ਘਰੋਂ ਮਾਪਿਆਂ ਨੇ ਤਾਂ ਬੱਚੇ ਨੂੰ ਭੇਜਿਆ ਸੀ ਟਿਊਸ਼ਨ ਤੇ, ਪਰ ਬੱਚਾ ਟਿਊਸ਼ਨ ਤੇ ਨਹੀਂ ਪਹੁੰਚਿਆ ਤੇ ਜਦੋਂ ਮਾਪਿਆਂ ਨੇ ਆਪਣੇ ਪੁੱਤ ਦੀ ਵੀਡੀਓ ਸੋਸ਼ਲ ਮੀਡੀਆ ਦੇ ਉੱਤੇ ਦੇਖੀ ਤਾਂ ਉਹਨਾਂ ਦੇ ਪੈਰਾਂ ਹੇਠੋਂ ਜ਼ਮੀਨ ਖਿਸਕ ਗਈ ਤੇ ਉਹਨਾਂ ਨੇ ਚੱਪਾ ਚੱਪਾ ਛਾਣ ਦਿੱਤਾ ਹੈ ਆਪਣੇ ਪੁੱਤ ਨੂੰ ਭਾਲਣ ਦੇ ਵਾਸਤੇ। ਜੀ ਹਾਂ, ਤਸਵੀਰਾਂ ਸਕਰੀਨ ਦੇ ਉੱਤੇ ਤੁਸੀਂ ਦੇਖ ਰਹੇ ਹੋ ਕਿ ਇੱਕ ਘਰ ਦੇ ਵਿੱਚ ਗਿੱਧਾ ਪੈਂਦਾ ਨਜ਼ਰ ਆ ਰਿਹਾ। ਤਾਂ ਦੱਸ ਦਈਏ ਕਿ ਇਹਨਾਂ ਦਾ ਬੱਚਾ ਜਿਹੜਾ ਕਿ ਟਿਊਸ਼ਨ ਤੇ ਜਾਂਦਾ ਹੈ, ਪਰ ਉਹ ਟਿਊਸ਼ਨ ਤੇ ਨਹੀਂ ਜਾਂਦਾ, ਜਿਸ ਤੋਂ ਬਾਅਦ ਪਰਿਵਾਰ ਵਾਲੇ ਬੱਚੇ ਨੂੰ ਲੱਭਣ ਵਾਸਤੇ ਦਰ-ਦਰ ਦੀਆਂ ਠੋਕਰਾਂ ਖਾਂਦੇ ਨੇ ਤੇ ਫਿਰ ਜਦੋਂ ਇੱਕ ਵੀਡੀਓ ਸੋਸ਼ਲ ਮੀਡੀਆ ਦੇ ਉੱਤੇ ਵਾਇਰਲ ਹੋਈ ਤਾਂ ਫਿਰ ਪਤਾ ਲੱਗਿਆ ਕਿ ਇਹਨਾਂ ਦਾ ਬੱਚਾ ਸ਼੍ਰੀ ਅਨੰਦਪੁਰ ਸਾਹਿਬ ਹੋਲੇ ਮਹੱਲੇ ਤੇ ਪਹੁੰਚ ਗਿਆ ਤੇ ਉਸ ਤੋਂ ਬਾਅਦ ਬੱਚਾ ਸਹੀ ਸਲਾਮਤ ਘਰ ਲਿਆਂਦਾ ਤਾਂ ਘਰ ਦੇ ਵਿੱਚ ਵਿਆਹ ਵਰਗਾ ਮਾਹੌਲ ਪੈਦਾ ਹੋ ਗਿਆ ਕਿ ਉਹਨਾਂ ਦਾ ਬੱਚਾ ਸਹੀ ਸਲਾਮਤ ਘਰ ਵਾਪਿਸ ਆ ਗਿਆ। ਤਾਂ ਫਿਰ ਮਹਿਲਾਵਾਂ ਨੇ ਗਿੱਧਾ ਪਾ ਕੇ ਬੱਚੇ ਦੀ ਆਉਣ ਦੀ ਖੁਸ਼ੀ ਮਨਾਈ ਹੈ ਤੇ ਨਾਲ ਹੀ ਪਰਿਵਾਰਕ ਮੈਂਬਰਾਂ ਦਾ ਬਿਆਨ ਵੀ ਸਾਹਮਣੇ ਆਇਆ।
ਇਹ ਵੀਰ ਜੀ ਮਿਲਿਆ ਜੀ ਅਨੰਦਪੁਰ ਸਾਹਿਬ ਤੋਂ। ਗੁਰੂ ਘਰ ਗਿਆ ਸੀ ਤੇ ਗੁਰੂ ਮਹਾਰਾਜ ਨੇ ਸਾਡੀ ਪੱਤ ਰੱਖ ਲਈ, ਲਾਜ ਰੱਖ ਲਈ ਤੇ ਸਾਡਾ ਬੱਚਾ ਸਾਨੂੰ ਵਾਪਸ ਦੇ ਦਿੱਤਾ। ਬੜੀ ਕਿਰਪਾ ਹੋਈ ਗੁਰੂ ਸਾਹਿਬ ਦੀ।
ਕਿੱਥੇ ਕਿੱਥੇ ਲੱਭਿਆ ਸੀ ਬੱਚਾ ਤੁਸੀਂ?
ਲੱਭਿਆ ਤੇ ਬੜੀਆਂ ਜਗ੍ਹਾ ਤੇ ਜੇ ਅਸੀਂ ਅਸੀਂ ਤੇ ਕਦੀ ਸ਼ਹੀਦਾਂ ਸਾਹਿਬ, ਕਦੀ ਦਰਬਾਰ ਸਾਹਿਬ, ਕਦੀ ਰੇਲਵੇ ਸਟੇਸ਼ਨ। ਜਿੰਨੇ ਦਿਨ ਵੀ ਇਹ ਗਾਇਬ ਰਿਹਾ ਨਾ, ਉਹਨੇ ਦਿਨ ਕੋਈ ਵੀ ਨਹੀਂ ਸੌਂ ਕੇ ਵੇਖਿਆ, ਕਿਸੇ ਨੇ ਵੀ ਨਹੀਂ। ਸਾਡੇ ਆਂਢ ਗੁਆਂਢ ਨੇ ਸਾਡਾ ਬਹੁਤ ਸਹਿਯੋਗ ਦਿੱਤਾ, ਚਾਹ ਪਾਣੀ, ਰੋਟੀ ਪਾਣੀ, ਜੋ ਵੀ ਸਾਨੂੰ ਲੋੜ ਆ, ਬਹੁਤ ਲੋੜਾਂ ਪੂਰੀਆਂ ਕੀਤੀਆਂ। ਮੈਂ ਆਪਣੇ ਆਂਢ ਗੁਆਂਢ ਦਾ ਧੰਨਵਾਦ ਕਰਦਾ। ਮੈਂ ਕੋਈ ਚੰਗੇ ਕਰਮ ਕੀਤੇ, ਮੈਨੂੰ ਇੱਦਾਂ ਦਾ ਆਂਢ ਗੁਆਂਢ ਮਿਲਿਆ।
ਹੂੰ।
ਔਰ ਬਹੁਤ ਬਹੁਤ ਚੰਗੇ ਕਰਮ, ਥੋੜ੍ਹੇ ਨਹੀਂ, ਬਹੁਤ ਚੰਗੇ ਕਰਮ ਕੀਤੇ ਕਿ ਇਹ ਬੱਚਾ ਵਾਪਸ ਆ ਗਿਆ।
ਕੀ ਲੱਗਦਾ ਸੋਸ਼ਲ ਮੀਡੀਆ ਦੀ ਬੜੀ ਪਾਵਰ ਹੈਗੀ ਹੈ?
ਬੜੀ ਪਾਵਰ ਹੈ ਜੀ, ਬੜੀ ਪਾਵਰ ਆ। ਮੈਂ ਗਰੇਵਾਲ ਜੀ ਤੁਹਾਡਾ ਵੀ ਧੰਨਵਾਦ ਕਰਦਾ ਵਾਂ। ਮੇਰਾ ਇੱਕ ਵੀਰ ਹੋਰ ਆ, ਚੰਦਰ ਵੀਰ ਆ, ਉਹਦਾ ਵੀ ਬਹੁਤ ਬਹੁਤ ਧੰਨਵਾਦ ਆ। ਉਹਨੇ ਵੀ ਬੜਾ ਜ਼ੋਰ ਲਾਇਆ ਸਾਡੇ ਨਾਲ, ਤੁਸੀਂ ਵੀ ਬੜਾ ਜ਼ੋਰ ਲਾਇਆ। ਤੁਹਾਡੇ ਜ਼ੋਰ ਸਦਕਾ ਅੱਜ ਮੇਰਾ ਬੱਚਾ ਮੇਰੇ ਕੋਲ ਆ।
ਤੁਹਾਨੂੰ ਵੀਡੀਓ ਕਾਲ ਆਉਂਦੀ ਹੈ, ਕਿੱਥੋਂ ਆਉਂਦੀ ਸੀ ਉਹ ਬੱਚੇ ਦੀ ਆਈ?
ਮੈਨੂੰ ਵੀਡੀਓ ਕਾਲ ਮੇਰੇ ਦੋਸਤ ਨੇ ਸੈਂਡ ਕੀਤੀ, ਉਹ ਮੇਰੇ ਫਰੈਂਡ ਆ, ਤੇ ਉਹਨਾਂ ਨੇ ਇਹਦੀ ਨਾਲ ਵੀਡੀਓ ਕਾਲ ਦੇ ਨਾਲ ਸਾਡੀ ਗੱਲ ਕਰਾਈ। ਜਦੋਂ ਅਸੀਂ ਇਹਦੇ ਨਾਲ ਗੱਲ ਕੀਤੀ, ਉਦੋਂ ਸਾਨੂੰ ਹੌਸਲਾ ਹੋ ਗਿਆ ਵਾ ਵੀ ਕਿਸੇ ਗਲਤ ਹੱਥੇ ਨਹੀਂ ਚੜ੍ਹ ਗਿਆ ਇਹ। ਬੱਚੇ ਗਲਤੀਆਂ ਤੇ ਕਰ ਲੈਂਦੇ ਆ, ਲੇਕਿਨ ਉਹਨਾਂ ਨੂੰ ਇਹ ਨਹੀਂ ਪਤਾ ਹੁੰਦਾ ਵੀ ਅਗਲੇ ਬੰਨੇ ਬਣਨਾ ਕੀ ਆ। ਕੋਈ ਇਹਦੇ ਹੱਥ ਵੱਢ ਸਕਦਾ ਸੀ, ਕੋਈ ਪੈਰ ਵੱਢ ਸਕਦਾ ਸੀ। ਇਹਨਾਂ ਨੂੰ ਕੋਈ ਫਰਕ ਨਹੀਂ ਪੈਣਾ ਸੀ, ਲੇਕਿਨ ਫਰਕ ਕਿਹਨੂੰ ਪੈਣਾ ਸੀ? ਪਰਿਵਾਰ ਨੂੰ। ਇਹਨੂੰ ਉਦੋਂ ਫਰਕ ਪੈਣਾ ਸੀ ਜਦੋਂ ਸਾਡੀ ਲੋੜ ਪੈਣੀ, ਉਦੋਂ ਅਸੀਂ ਹੋਣਾ ਨਹੀਂ, ਤੇ ਫਰਕ ਉਦੋਂ ਪੈਂਦਾ ਬੱਚਿਆਂ ਨੂੰ। ਮੈਂ ਬੱਚਿਆਂ ਨੂੰ ਬੇਨਤੀ ਕਰਦਾ, ਆਪਣੇ ਮਾਂ ਪਿਓ ਨੂੰ ਦੱਸਿਆ ਕਰੋ। ਮਾਂ ਪਿਓ ਤੁਹਾਡਾ ਮਾੜਾ ਨਹੀਂ ਆ, ਮਾਂ ਪਿਓ ਤੁਹਾਡਾ ਭਲਾ ਹੀ ਸੋਚਦਾ ਵਾ। ਮੈਂ ਇਹੋ ਕਹਿੰਦਾ ਵਾਂ ਵੀ ਦੱਸਿਆ ਕਰੋ ਆਪਣੇ ਮਾਂ ਪਿਓ ਨੂੰ। ਤੁਹਾਨੂੰ ਤੁਹਾਡਿਆਂ ਤੇ ਤਾਂ ਅਸੀਂ ਕਮਾਈਆਂ ਕਰਨੇ ਆ, ਤੁਹਾਨੂੰ ਘੁਮਾਉਂਦੇ ਆ, ਫਿਰਾਉਂਦੇ ਆ, ਸੋਹਣੇ ਕੱਪੜੇ ਪਵਾਉਂਦੇ ਆ, ਘਰ ਦਿੱਤੇ ਸਾਨੂੰ ਮਹਾਰਾਜ ਨੇ, ਗੱਡੀਆਂ ਸਾਨੂੰ ਦਿੱਤੀਆਂ ਵਾ, ਤੇ ਆਪਾਂ ਇੱਦਾਂ ਨਾ ਕਰੀਏ ਆਪਣੇ ਮਾਂ ਪਿਓ ਨਾਲ ਵੀ ਕੱਲ੍ਹ ਨੂੰ ਤੁਹਾਡੇ ਤੇ ਸ਼ਿਕੰਜਾ ਕੱਸਿਆ ਜਾਵੇ ਤੇ ਤੁਹਾਨੂੰ ਕਿਤੇ ਖੜਿਆ ਨਾ ਜਾਵੇ।
ਮੇਰਾ ਨਾਮ ਹਰਸਿਮਰਨ ਸਿੰਘ।
ਹਰਸਿਮਰਨ ਸਿੰਘ, ਅਹ, ਕਿੱਥੇ ਗਏ ਸੀ ਘਰੋਂ?
ਮੈਂ ਸ਼੍ਰੀ ਅਨੰਦਪੁਰ ਸਾਹਿਬ।
ਤੇ ਘਰੋਂ ਤੁਸੀਂ ਟਿਊਸ਼ਨ ਤੇ ਗਏ ਸੀ, ਟਿਊਸ਼ਨ ਤੇ ਕਿਉਂ ਨਹੀਂ ਪਹੁੰਚੇ?
ਨਹੀਂ।
ਦੱਸ ਕੇ ਗਏ ਸੀ ਘਰੋਂ ਵੀ ਮੈਂ ਚੱਲਿਆ ਅ, ਅਨੰਦਪੁਰ ਸਾਹਿਬ?
ਨਹੀਂ।
ਤੇ ਉੱਥੇ ਵੀ ਕਿਸ ਤਰ੍ਹਾਂ ਰਹੇ ਜਾ ਕੇ, ਕਿੱਥੇ ਰਹੇ ਫਿਰ?
ਉੱਥੇ ਇੱਕ ਦਿਨ ਤਾਂ ਜਦੋਂ ਮੈਂ ਇੱਥੋਂ ਗਿਆ, ਉਦੋਂ ਦਰਬਾਰ ਸਾਹਿਬ ਰਿਹਾ ਸੀਗਾ ਇੱਕ ਰਾਤ, ਜਿਹੜਾ ਦੀਵਾਨ ਹੋਲ ਹੈਗਾ, ਅਤੇ ਉਹ ਤੋਂ ਬਾਅਦ ਮੈਂ ਸ਼੍ਰੀ ਅਨੰਦਪੁਰ ਸਾਹਿਬ ਚਲਾ ਗਿਆ।
ਹੂੰ ਹੂੰ ਹੂੰ।
ਉਹ 'ਚ ਇੱਕ ਰਾਤ ਮੈਂ ਉੱਥੇ ਇੱਕ ਟਰਾਲੀ ਲੱਗੀ ਸੀ, ਉਹਦੇ ਵਿੱਚ ਸੁੱਤਾ।
ਖੈਰ, ਇੱਥੇ ਤਾਂ ਸ਼ੁਕਰ ਹੈ ਵਾਹਿਗੁਰੂ ਦਾ ਕਿ ਬੱਚਾ ਸਹੀ ਸਲਾਮਤ ਘਰ ਵਾਪਿਸ ਆ ਗਿਆ, ਪਰ ਆਪਣੇ ਬੱਚਿਆਂ ਤੇ ਥੋੜਾ ਧਿਆਨ ਜ਼ਰੂਰ ਦਿਆ ਕਰੋ, ਕਿਉਂਕਿ ਬੱਚਿਆਂ ਦਾ ਕੁਝ ਵੀ ਨਹੀਂ ਪਤਾ ਲੱਗਦਾ ਕਿ ਉਹ ਕਿਸ ਵੇਲੇ ਕਿਹੜਾ ਕੰਮ ਕਰ ਲੈਣ। ਇਸ ਤੋਂ ਪਹਿਲਾਂ ਕੋਈ ਕੋਈ ਹੋਰ ਅਜਿਹਾ ਕੰਮ ਹੋਵੇ ਤਾਂ ਆਪਣੇ ਬੱਚਿਆਂ ਦਾ ਖਾਸ ਕਰਕੇ ਧਿਆਨ ਰੱਖਿਆ ਜਾਵੇ ਤੇ ਜ਼ਰੂਰ ਸਮਝਾਇਆ ਜਾਵੇ। Haqeeqat TV ਪੰਜਾਬੀ ਲਈ amritsar ਤੋਂ ਹਰਜੀਤ ਗਰੇਵਾਲ ਦੀ ਰਿਪੋਰਟ।